Welcome to Khanna news live. Mandi Gobindgarh national highway ਤੇ ਹੋਏ ਸੜਕ ਹਾਦਸੇ ਵਿੱਚ Khanna ਨਿਵਾਸੀ ਨੌਜਵਾਨ ਦੀ ਮੌਤ ਹੋ ਜਾਣ ਦਾ ਦੁਖਦ ਸਮਾਚਾਰ ਪ੍ਰਾਪਤ ਹੋਇਆ ਹੈ। ਮ੍ਰਿਤਕ ਦੀ ਪਹਿਚਾਣ ਅਭਿਸ਼ੇਕ ਵਿਜ ਨਿਵਾਸੀ Khanna ਦੇ ਰੂਪ ਵਿੱਚ ਹੋਈ ਹੈ। ਇਹ ਹਾਦਸਾ ਟਰੱਕ ਨਾਲ ਟਕਰਾਉਣ ਕਾਰਨ ਹੋਇਆ ਹੈ। ਪੁਲਿਸ ਨੇ ਮਾਮਲਾ ਦਰਜ ਕਰ ਮ੍ਰਿਤਕ ਦਾ ਪੋਸਟਮਾਰਟਮ ਕਰਵਾ ਲਾਸ਼ ਵਾਰਸਾਂ ਦੇ ਹਵਾਲੇ ਕਰ ਦਿੱਤੀ ਹੈ। ਇਸ ਹਾਦਸੇ ਸੰਬੰਧੀ ਥਾਣਾ ਮੰਡੀ ਗੋਬਿੰਦਗੜ੍ਹ ਦੇ ਐਸਆਈ ਧਰਮਪਾਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਦੇ ਦਿੱਤੇ ਬਿਆਨਾਂ ਵਿੱਚ ਗੱਡੀ ਦੇ ਡਰਾਈਵਰ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਉਹ ਅਤੇ Khanna ਨਿਵਾਸੀ ਅਭਿਸ਼ੇਕ ਵਿਜ ਫੋਰਚੂਨਰ ਕਾਰ ਵਿੱਚ ਸਵਾਰ ਹੋ ਕੇ ਆਪਣੇ ਦੋਸਤ ਨੂੰ ਬੀਤੇ ਦਿਨੀ ਦਿੱਲੀ ਏਅਰਪੋਰਟ ਤੇ ਛੱਡਣ ਗਿਆ ਸੀ ਅਤੇ ਅੱਜ ਸਵੇਰੇ ਜਦੋਂ Khanna ਵਾਪਸ ਪਰਤ ਰਿਹਾ ਸੀ ਤਾਂ ਮੰਡੀ ਗੋਬਿੰਦਗੜ੍ਹ ਅੰਬੇ ਮਾਜਰੇ ਕੋਲ ਜਿਵੇਂ ਹੀ ਪਹੁੰਚਿਆ ਤਾਂ ਉਸ ਦੇ ਅੱਗੇ ਜਾ ਰਹੇ ਟਰੱਕ ਪੀ ਬੀ ਪੈਂਹਠ ਏ ਕੇ ਬੱਤੀ ਪੈਂਹਠ ਦੇ ਡਰਾਈਵਰ ਨੇ ਅਚਾਨਕ ਗੱਡੀ ਦੀਆਂ ਬ੍ਰੇਕਾਂ ਲਾ ਦਿੱਤੀਆਂ ਅਚਾਨਕ ਟਰੱਕ ਦੀਆਂ ਬ੍ਰੇਕਾਂ ਲਗਾ ਦਿੱਤੀਆਂ, ਜਿਸ ਕਾਰਨ ਪਿੱਛੇ ਆ ਰਹੀ ਫੋਰਚੂਨਰ ਕਾਰ ਪੀ ਬੀ ਤੇਈ ਏ ਬੀ ਉੱਨੀ ਇਕਾਨਵੇਂ ਟਰੱਕ ਦੇ ਪਿੱਛੇ ਜਾ ਵੱਜੀ ਅਤੇ ਹਾਦਸਾਗ੍ਰਸਤ ਹੋ ਗਈ। ਇਸ ਹਾਦਸੇ ਵਿੱਚ ਕਾਰ ਦਾ ਡਰਾਈਵਰ ਗੁਰਵਿੰਦਰ ਸਿੰਘ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ, ਜਦੋਂ ਕਿ ਕਾਰ ਦੀ ਪਿਛਲੀ ਸੀਟ ਤੇ ਬੈਠਾ ਨੌਜਵਾਨ ਅਭਿਸ਼ੇਕ ਵਿਜ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਿਆ ਅਤੇ ਗੱਡੀ ਵੀ ਬੁਰੀ ਤਰ੍ਹਾਂ ਨੁਕਸਾਨੀ ਗਈ। ਹਾਦਸੇ ਤੋਂ ਬਾਅਦ ਅਭਿਸ਼ੇਕ ਵਿਜ ਨੂੰ ਇਲਾਜ ਲਈ ਤੁਰੰਤ ਨਜ਼ਦੀਕ ਰਿਮਟ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਧਰਮਪਾਲ ਨੇ ਦੱਸਿਆ ਕਿ ਪੁਲਿਸ ਨੇ ਇਸ ਸੰਬੰਧੀ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਮ੍ਰਿਤਕ ਦਾ ਪੋਸਟਮਾਰਟਮ ਕਰਵਾ ਲਾਸ਼ ਵਾਰਿਸਾਂ ਨੂੰ ਸੌਂਪ ਦਿੱਤੀ ਹੈ।
ਸਾਡੇ ਕੋਲੋਂ ਮੈਂ ਅਜੇ ਥਾਣੇ ਹਾਜ਼ਰ ਸੀ ਤਾਂ ਮੇਰੇ ਪਾਸ ਗੁਰਵਿੰਦਰ ਸਿੰਘ ਸਨ of Kulwant Singh ਵਾਸੀ ਲਲੜੀ ਰੋਡ ਖੰਨੇ ਨੇ ਆ ਕੇ ਵੀ ਆਪਣਾ ਬਿਆਨ ਤਹਿਰੀਰ ਕਰਾਇਆ ਕਿ ਮੈਂ ਤੇ ਆਪਣੇ ਮਾਲਕ ਦੇ ਜਿਹੜੇ ਹੈਗਾ ਜੀ ਅਹ ਜਿਹਦੀ ਗੱਡੀ ਚਲਾਉਂਦਾ ਸੀ ਵੀ ਉਹਦੇ ਇੱਕ ਦੋਸਤ ਨੂੰ ਆਪਣੇ ਅਹ, ਛੱਡਣ ਵਾਸਤੇ ਦਿੱਲੀ ਏਅਰਪੋਰਟ ਤੇ ਗਏ ਸੀ ਕੱਲ੍ਹ, ਤੇ ਅੱਜ ਜਦੋਂ ਸਵੇਰੇ ਵਾਪਸ ਆ ਰਹੇ ਸੀ ਕਿ ਸੱਤ ਵਜੇ ਅ, ਮਹਿੰਦਰ ਢਾਬਾ ਹੈਗਾ ਜੀ ਬਾਹਰ ਪਿੰਡ ਅੰਬੇ ਮਾਜਰਾ, ਤੇ ਉਹ ਕਹਿੰਦੇ ਵੀ ਇੱਕ ਫਾਰਚੂਨਰ ਗੱਡੀ 'ਤੇ ਅਸੀਂ ਜਾ ਰਹੇ ਸੀ ਤੇ ਗੱਡੀ ਦਾ ਨੰਬਰ ਸੀ ਪੀ ਬੀ ਤੇਈ ਏ ਬੀ ਉੱਨੀ ਇਕਾਨਵੇਂ। ਤਾਂ ਉਹਦੇ ਅੱਗੇ ਇੱਕ ਟਰੱਕ ਜਾ ਰਿਹਾ ਸੀ ਜੀ, ਤੇ ਟਰੱਕ ਜਾ ਰਿਹਾ ਸੀ ਤੇ ਟਰੱਕ ਦਾ ਨੰਬਰ ਸੀ ਪੀ ਬੀ ਪੈਂਹਠ ਏ ਕੇ ਬੱਤੀ ਪਚਾਸੀ। ਤੇ ਉਹ ਜਿਹੜਾ ਟਰੱਕ ਡਰਾਈਵਰ ਸੀ ਉਹਨੇ ਆਪਣੀ ਟਰੱਕ ਦੀਆਂ ਅ, ਬ੍ਰੇਕਾਂ ਮਾਰੀਆਂ ਤੇ ਉਹਨਾਂ ਦੀ ਗੱਡੀ ਜਿਹੜੀ ਹੈਗੀ ਆ ਫਾਰਚੂਨਰ ਗੱਡੀ ਸੀ, ਉਹਦੇ ਵਿੱਚ ਪਿੱਛੇ ਗੱਡੀ ਦੇ ਟਰੱਕ ਦੇ ਵਿੱਚ ਲੱਗੀ ਤੇ ਜਿਹੜਾ ਡਰਾਈਵਰ ਮੂਰੀ ਜ਼ਖਮੀ ਹੋ ਗਿਆ, ਗੱਡੀ ਦਾ ਨੁਕਸਾਨ ਵੀ ਹੋ ਗਿਆ। ਤੇ ਪਿੱਛੇ ਅਭਿਸ਼ੇਕ ਵਿੱਚ ਬੈਠਾ ਸੀ ਤਾਂ ਉਹਦਾ ਸਿਰ ਵੱਜਿਆ ਤੇ ਸਿਰ ਵੱਜਣ ਦੇ ਨਾਲ ਉਹਦੀ ਅ, ਉਹਨੂੰ ਇਲਾਜ ਲਈ ਰਿਮਟ ਹਸਪੀਟਲ ਗੋਬਿੰਦਗੜ੍ਹ ਲੈ ਗਏ ਤੇ ਉੱਥੋਂ ਉਹਨਾਂ ਨੇ ਮ੍ਰਿਤਕ ਕਰਾ ਦਿੱਤਾ। ਅਸੀਂ ਅ, ਗੁਰਵਿ ਅ, ਗੁਰਵਿੰਦਰ ਸਿੰਘ ਦੇ ਬਿਆਨ ਤੇ ਐਫ ਆਈ ਆਰ ਨੰਬਰ ਦੋ ਸੌ ਉਣਹੱਤਰ ਮਿਤੀ ਪੱਚੀ ਚ ਪੱਚੀ ਦਸ ਪੱਚੀ ਅੰਡਰ ਸੈਕਸ਼ਨ ਦੋ ਸੌ ਇਕਿਆਸੀ, ਇੱਕ ਸੌ ਛੇ ਇੱਕ ਤਿੰਨ ਸੌ ਚੌਵੀ ਚਾਰ ਬੀਐਨਐਸ ਐਕਟ ਥਾਣਾ ਗੋਬਿੰਦਗੜ੍ਹ ਦਰਜ ਕਰਕੇ ਲਾਸ਼ ਦਾ ਪੋਸਟਮਾਰਟਮ ਕਰਾ ਕੇ ਲਾਸ਼ ਵਾਰਸਾਂ ਦੇ ਹੈਂਡਓਵਰ ਕਰਤੀ ਆ ਤੇ ਬਾਕੀ ਤਫਤੀਸ਼ ਜਾਰੀ ਹੈ। ਤੇ ਜਿਹੜਾ ਗੱਡੀ ਚਾਲਕ ਆ, ਗੱਡੀ ਮੌਕੇ ਭਜਾ ਕੇ ਲੈ ਗਿਆ ਸੀ, ਤੇ ਉਹਨੂੰ ਵੈਰੀਫਾਈ ਕਰਕੇ ਉਹਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਊਗਾ।
ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।